ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਭੜੋ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਭੜੋ ਦੀ ਲੇਡੀ ਸਰਪੰਚ ਪ੍ਰਕਾਸ਼ ਕੌਰ ਨੂੰ ਕੁੱਟਣ ਦੇ ਦੋਸ਼ ਲੱਗੇ ਹਨ। ਉਹਨਾਂ ਵੱਲੋਂ ਹਸਪਤਾਲ ਭਵਾਨੀਗੜ੍ਹ ਪਹੁੰਚੇ ਹਨ, ਜਿੱਥੇ ਕਿ ਉਹ ਜੇਰੇ ਇਲਾਜ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਡਾਕਟਰੀ ਟੀਮ ਵੱਲੋਂ ਉਹਨਾਂ ਦੀ ਸਹਾਇਤਾ ਮੱਲ੍ਹਮ ਪੱਟੀ ਕੀਤੀ ਜਾ ਰਹੇ ਹਨ, ਜਿੱਥੇ ਕਿ ਉਹਨਾਂ ਨੂੰ ਕੁੱਟਣ ਦੇ ਦੋਸ਼ ਲੱਗੇ ਹਨ, ਜਿੱਥੇ ਕਿ ਭਾਵੁਕ ਹੁੰਦੇ ਰੋਂਦੇ ਵੀ ਨਜ਼ਰ ਆਏ। ਤਸਵੀਰਾਂ ਦੇਖ ਸਕਦੇ ਹੋ ਸਵੇਰ ਦੀ, ਅੱਜ ਤਕਰੀਬਨ ਕੋਈ ਸੱਤ ਵਜੇ ਦੀ ਘਟਨਾ ਦੱਸੀ ਜਾ ਰਹੀਆਂ ਹਨ। ਇਸ ਸੰਬੰਧੀ ਕੀ ਕਹਿੰਦੇ ਹਨ ਪਿੰਡ ਦੇ ਅਤੇ ਪੁਲਿਸ ਅਧਿਕਾਰੀ ਤੇ ਡਾਕਟਰਾਂ ਨੇ ਕੀ ਕਿਹਾ, ਉਸ ਨੂੰ ਸੁਣਾਉਂਦੇ ਹਾਂ। ਕੀ ਨਾਮ ਹੈ ਜੀ?
ਸਮਿਤ ਸਿੰਘ ਹੈ ਜੀ।
ਦੂਜੇ ਜੀ, ਕੀ ਗੱਲ ਹੋਈ ਹੈ ਜੀ?
ਇਹ ਮੈਂ ਆਪਣੇ ਫਾਰਮ ਦੇ ਕੰਮ ਕਰ ਰਿਹਾ ਸੀ, ਆਪਣਾ ਘਰ ਮੁੱਲ ਪੰਚਾਇਤ ਘਰ ਲਵੋ ਸੌ ਕੁ ਮੀਟਰ ਦੀ ਦੂਰੀ ਤੇ।
ਠੀਕ ਹੈ ਜੀ।
ਤੇ ਇਹ ਸਰਪੰਚ ਸਾਹਿਬ ਇਹਦੇ ਸੱਟਾਂ ਫੇਟਾਂ ਖਾਸੀਆਂ ਵੱਜੀਆਂ ਹੁੰਦੀਆਂ ਜੀ।
ਕੀ ਨਾਮ ਹੈ ਸਰਪੰਚ ਸਾਹਿਬ ਦਾ?
ਇਹਦਾ ਨਾਮ ਪ੍ਰਕਾਸ਼ ਕੌਰ ਹੈ ਜੀ। ਇਹਦੇ ਖਾਸੀਆਂ ਸੱਟਾਂ ਫੇਟਾਂ ਜਿਹੀਆਂ ਵੱਜੀਆਂ ਹੋਈਆਂ ਸੀ।
ਕੋਈ ਘਟਨਾ ਕਿਵੇਂ ਜੀ, ਕੀ ਕਾਰਨ ਬਣਿਆ, ਕੀ ਗੱਲ ਹੋਈ ਸੀ?
ਨਹੀਂ, ਉਹਦਾ ਨਹੀਂ ਜੀ ਮੈਨੂੰ ਬਿਲਕੁਲ ਪਤਾ ਲੱਗਿਆ ਵੀ ਕੀ ਕਾਰਨ ਹੋਇਆ ਕੀ ਨਾ।
ਨਹੀਂ ਆਏ ਉਧਰ ਕੀ ਕਾਰਨ ਸੀ ਜਿਹੜੇ ਉਧਰ ਬਗਿਆ ਜਦੋਂ
ਇਹਨਾਂ ਦੇ ਦੱਸਣ ਮੁਤਾਬਕ ਇਹ ਉੱਥੇ ਆਪਣੇ ਰਾਜਪਾਲ ਦੇ ਬਾਹਰ ਚ ਇੱਟਾਂ ਜਿਹੀਆਂ ਪਈਆਂ ਸੀ ਜੀ। ਇਹ ਕਹਿੰਦੇ ਅਸੀਂ ਇੱਟਾਂ ਨੂੰ ਕਹਿਣ ਆਏ ਸੀਗੇ ਵੀ ਇੱਟਾਂ ਤੁਸੀਂ ਰਸਤੇ 'ਚੋਂ ਲੋਕਾਂ ਨੂੰ ਅੱਗੇ ਲੰਘਣ ਵਾਸਤੇ ਦਿੱਕਤ ਲੱਗਦੀ ਆ, ਵੀ ਤੁਸੀਂ ਉਹਨਾਂ ਨੂੰ ਚੱਕ ਕੇ ਅੰਦਰ ਕਰ ਲਓ। ਤੇ ਉਧਰੋਂ ਇਹ ਵਾਪਸ ਮੁੜ ਕੇ ਜਾ ਰਹੇ ਸੀਗੇ, ਪੰਚਾਇਤ ਘਰ ਕੋਲੇ ਇਹਨਾਂ ਦਾ ਲੜਾਈ ਝਗੜਾ ਹੋ ਗਿਆ। ਐਂ ਨਹੀਂ ਪਤਾ ਲੱਗਿਆ ਜੀ ਕਿਹੜੀ ਪਾਰਟੀ ਨਾਲ ਹੋਇਆ, ਕਿਹੜੇ ਬੰਦੇ ਨਾਲ ਹੋਇਆ ਜੀ, ਉਹ ਇਹਨਾਂ ਨੂੰ ਸਰਪੰਚ ਸਾਹਿਬ ਉਹਨਾਂ ਨੂੰ ਪਤਾ। ਤੇ ਉਸ ਤੋਂ ਬਾਅਦ ਇਹ ਜਦੋਂ ਡਿੱਗਦੇ ਪੈਂਦੇ ਜੇ ਕੂਕਾਂ ਮਾਰਦੇ ਆ ਰਹੇ ਸੀਗੇ, ਉਹ ਮੈਂ ਬਾਹਰ ਨਿਕਲ ਕੇ ਦੇਖਿਆ ਭੱਜ ਕੇ, ਇਹ ਮੇਰੇ ਅੰਦਰ ਆ ਵੜੇ। ਫਿਰ ਉਸ ਤੋਂ ਬਾਅਦ ਮੈਂ ਆਪਣੇ ਜੱਸਾ ਪ੍ਰਧਾਨ ਹੈ ਜੀ, ਉਹਨੂੰ ਮੈਂ ਮੇਰੇ ਕੋਲ ਨੰਬਰ ਸੀਗਾ, ਮੈਂ ਉਹਨੂੰ ਫੋਨ ਕਰਿਆ, ਮੈਂ ਕਿਹਾ ਵੀ ਐਂ ਤੇ ਕਰਕੇ ਐਂ ਗੱਲ ਹੋ ਗਈ ਵੀ ਸਰਪੰਚ ਸਾਹਿਬ ਦੇ ਕੋਈ ਸੱਟਾਂ ਫੇਟਾਂ ਮਾਰ ਗਏ ਬੰਦੇ, ਵੀ ਭੱਜ ਕੇ ਆ ਕੇ ਇਹਨੂੰ ਦੇਖੋ ਵੀ ਖੂਨ ਖਾਨ ਕਾਫੀ ਨਿਕਲ ਰਿਹਾ। ਉਸ ਤੋਂ ਬਾਅਦ ਆ ਆ ਕੇ ਅਸੀਂ ਨਾਲ ਨਾਲ ਮੈਂ ਆ ਗਿਆ ਜੀ, ਉਰੇ ਆ ਕੇ ਭਵਾਨੀਗੜ੍ਹ ਹਸਪਤਾਲ 'ਚ ਇਹਨਾਂ ਨੂੰ ਦਾਖਲ ਕਰਵਾਇਆ।
ਕਿਵੇਂ ਵੇਖਦੇ ਹੋ ਇਹ ਚੀਜ਼ ਨੂੰ ਲੈ ਕੇ ਵੀ ਲੜਾਈ ਝਗੜਾ ਕਿਉਂ ਵੱਧ ਰਿਹਾ ਇਹਨਾਂ ਪਿੰਡ ਦੇ ਵਿੱਚ?
ਕੀ ਪਤਾ ਜੀ ਇਹਨਾਂ ਦਾ, ਆਪਾਂ ਇਹ ਲੜਾਈ ਝਗੜੇ ਦੇ ਮਸਲੇ 'ਚ ਹੈ ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਆਪਾਂ ਤਾਂ ਪ੍ਰਸ਼ਾਸਨ ਦਾ ਹੀ ਮੰਗ ਕਰਦੇ ਹਾਂ ਵੀ ਜਿਹੜਾ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਹੈ ਜੀ?
ਪ੍ਰਕਾਸ਼ ਕੌਰ ਹੈ ਜੀ।
ਕੀ ਆਉਂਦਾ ਜੀ ਤੁਹਾਡੇ ਲਵੇ?
ਮੇਰੇ ਕੋਲ ਸਰਪੰਚੀ ਹੈ ਜੀ।
ਕਿਹੜੇ ਪਿੰਡ ਦੀ ਜੀ?
ਪੜੋ ਪਿੰਡ ਜੀ।
ਕੀ ਗੱਲ ਹੋਈ ਜੀ ਅੱਜ ਸਵੇਰੇ?
ਗੱਲ ਤਾਂ ਜੀ ਕੁਛ ਨਹੀਂ ਹੋਈ। ਮੈਨੂੰ ਸਾਡੇ ਬੰਦੇ ਕਹਿਣ ਲੱਗੇ, ਕਹਿੰਦੇ ਵੀ ਉੱਥੇ ਇੱਟਾਂ ਪਈਆਂ ਨੇ ਵੀ ਚ ਵੀ ਉਹ ਚੁਕਾ ਕੇ ਆ। ਮੈਂ ਜੀ ਚੁਕਾਉਣ ਬਾਗੀ, ਮੈਂ ਉਹਨਾਂ ਦੇ ਘਰੋਂ ਮੁੜੀ ਆਈ ਤੀ ਧੀਰਾ ਮੈਨੂੰ ਮੇਰਾ ਚ- ਦੋ ਬੰਦੇ ਹੋਰ ਤੇ ਜੀ, ਮੋਟਰਸਾਈਕਲ ਦੋ ਤੇ ਚਾਰ ਬੰਦੇ ਤੇ, ਪਤਾ ਨਹੀਂ ਮੇਰੇ ਤਾਂ ਗੁੱਤਾਂ ਹੀ ਫੜ ਕੇ ਘੁਮਾਤੀ ਧੀਰੇ ਨੇ।
ਹੱਥ 'ਚ ਤੀ ਉਹਦੇ ਪਤਾ ਨਹੀਂ ਦਾਤੀ ਦੀ, ਮੈਨੂੰ ਤਾਂ ਦਾਤੀ ਓ ਲੱਗੀ ਵੀ ਮੇਰੇ ਤਾਂ ਮੈਂ ਫੜਾਂ ਬਸ, ਮੇਰਾ ਤਾਂ ਉਹਨੇ ਬੁਰਾ ਹਾਲ ਕਰਤਾ। ਫਿਰ ਮੈਂ ਗਿਰ ਗਈ ਜੀ, ਗਿਰੀ ਹੋਈ ਮੇਰੇ ਫਿਰ ਲੱਤਾਂ ਕਨਾ ਜਿਵੇਂ ਮੇਰੇ ਬੇਟੇ ਦੇ ਮਾਰੀਆਂ ਤੀਆਂ ਉਵੇਂ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਜੀ, ਮੇਰੇ ਐ ਪੱਟਾਂ 'ਤੇ ਕਹਿੰਦਾ ਪੈਰ ਧਰ ਧਰ ਕੇ ਲੱਤੜਿਆ ਜੀ ਮੈਨੂੰ ਉਹਨੇ। ਮੈਨੂੰ ਫਿਰ ਮੈਂ ਭੱਜ ਕੇ ਜੀ ਇਹ ਸਮਿਤ ਕਾ ਘਰ ਤੀ, ਮੈਂ ਜੀ ਖੜੀ ਹੋ ਕੇ ਦੇਖਿਆ, ਕੋਈ ਬੰਦਾ ਮੈਨੂੰ ਨਾ ਦਿਖਿਆ ਜੀ। ਫਿਰ ਮੈਂ ਇਹਨਾਂ ਦੇ ਜਾ ਕੇ ਉੱਥੇ ਬਾਹਰ 'ਚ ਡਿੱਗ ਗਈ ਜੀ ਸਮਿਤ ਨੂੰ। ਫਿਰ ਮੈਂ ਇਹਦੀ ਮਾਂ ਲਿਕੜੀ, ਉਹ ਕਹਿੰਦੀ ਵੀ ਕੀ ਹੋ ਗਿਆ, ਵੀ ਤੇਰੀ ਮਾਸੀ ਨੂੰ ਪਤਾ ਨਹੀਂ ਕੀ ਹੋ ਗਿਆ ਆਪਣੇ ਸਰਪੰਚ ਨੂੰ। ਇਹ ਮੁੰਡਾ ਪਤਾ ਨਹੀਂ ਕਿੱਥੇ ਤੀ ਅੰਦਰ ਤੇ ਪਤਾ ਨਹੀਂ ਜਿੱਥੇ ਤੀ ਵੀ ਇਹ ਭੱਜ ਕੇ ਆਇਆ ਵੀ ਕੀ ਹੋ ਗਿਆ, ਕੀ ਹੋ ਗਿਆ। ਇਹਨਾਂ ਨੇ ਜੀ ਫੋਨ ਘੁਮਾਤਾ ਕਰਦੇ ਕਿ ਵੀ ਆਪਣਾ ਸਰਪੰਚ ਕੁੱਟਤਾ ਇਹਨਾਂ ਨੇ। ਇਹਨਾਂ ਨੇ ਜੀ ਬਹੁਤ ਬੇਰਹਿਮੀ ਨਾਲ ਕੁੱਟਦੇ ਨੇ ਜੀ। ਸਾਡਾ ਇੰਨਾ ਕਿਉਂ ਸਾਡੇ ਮਗਰ ਪੈ ਗਏ? ਸਾਡੀ ਪੰਜ ਸਾਲ ਸਰਪੰਚੀ ਕਿਵੇਂ ਚੱਲੂਗੀ? ਸਾਡੀ ਸਰਪੰਚੀ ਦਾ ਤਾਂ ਫਿਰ ਕੋਈ ਰੋਲ ਨਹੀਂ ਰਿਹਾ ਜੀ। ਤਾਂ ਸਾਨੂੰ ਮੌਜੂਦਿਆਂ ਨੂੰ ਕੁੱਟਣ ਲੱਗ ਗਏ। ਪਹਿਲਾਂ ਸਾਬਕਾ ਮੇਰਾ ਬੇਟਾ ਸੀ, ਉਹ ਕੁੱਟਿਆ, ਉਸ ਤੋਂ ਬਾਅਦ ਜੀ ਹੁਣ ਮੈਂ ਮੌਜੂਦਾ ਫੜ ਲਿਆ। ਫਿਰ ਮੇਰਾ ਸਾਡਾ ਤਾਂ ਕਿਧਰੇ ਨਿਕਲਣ ਦਾ ਹੱਕ ਨਹੀਂ ਰਿਹਾ ਜੀ। ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ? ਸਾਡੀ ਸੁਣਵਾਈ ਹੋਵੇ ਜੀ। ਜਾਂ ਸਾਡੇ ਤੀਵੀਆਂ ਤੇ ਹੱਥ ਚੱਕਣ ਲੱਗ ਗਏ ਇਹ, ਫਿਰ ਸਾਡਾ ਤਾਂ ਜੀ ਕੋਈ ਰੋਲ ਨਹੀਂ ਰਿਹਾ ਹੈਗਾ। ਅਸੀਂ ਕਿਵੇਂ ਬਾਹਰ ਨਿਕਲਾਂਗੇ? ਪੰਜ ਸਾਲ ਸਰਪੰਚੀ ਸਾਡੀ ਕਿਵੇਂ ਚੱਲੂਗੀ?
ਕਿੰਨੇ ਕੁ ਜਾਣੇ ਸੀਗੇ ਜੀ ਉਹ?
ਉਹ ਜੀ ਪੰਜ ਜਣੇ ਤੇ।
ਯਾਦ ਨੇ ਕੌਣ ਕੌਣ ਸੀਗੇ ਜੀ?
ਐ ਨਹੀਂ ਜੀ ਪਤਾ ਮੈਨੂੰ ਵੀ ਉਹ ਉਹਨਾਂ ਦੇ ਮੂੰਹ ਬੰਨੇ ਹੋਏ ਤੇ ਜੀ।
ਕੀ ਨੌ- ਨੌਜਵਾਨ ਜੀ ਸੀ ਜਾਂ ਕੋਈ?
ਨਾ, ਨੌਜਵਾਨ ਤੇ ਜੀ, ਐ ਨਾ ਵਧੀਆ ਇੱਕ।
ਤੇ ਉਸ ਨੂੰ ਮਾਰਨ ਕਿਉਂ ਆਏ, ਕੁੱਟਣ ਕਿਉਂ ਆਏ?
ਮੈਨੂੰ ਨਹੀਂ ਪਤਾ, ਮੈਨੂੰ ਤਾਂ ਉਹਦੇ ਮੇਰੇ ਬੇਟੇ ਨੂੰ ਵੀ ਨਹੀਂ ਪਤਾ ਵੀ ਕਿਉਂ ਕੁੱਟਣ ਆਏ, ਤੇ ਅੱਜ ਮੈਨੂੰ ਨਹੀਂ ਪਤਾ ਲੱਗਿਆ ਜੀ ਕਿਉਂ ਕੁੱਟਣ ਆਉਂਦੇ ਨੇ ਸਾਨੂੰ।
ਇੱਕ ਕਿਹਦੀ ਲੱਗਦਾ ਤੁਹਾਨੂੰ, ਕਿਹਨੇ ਕਟਾਏ ਨੇ ਜੀ, ਕੀ ਲੱਗਦਾ ਤੁਹਾਨੂੰ ਕਿਹਨੂੰ?
ਹੁਣ ਸਾਨੂੰ ਤਾਂ ਜੀ ਕੀ ਪਤਾ ਵੀ ਕਿਹਨੇ ਕਟਾਏ ਨੇ, ਇਹੀ ਕਟਾਉਣ ਵਾਲੇ ਨੇ ਰਣਜੀਤ ਹੋਰੀ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਹਾਡੇ ਕੋਈ ਕਿੰਨੇ ਜ਼ਿਆਦਾ ਕੋਈ ਨੁਕਸਾਨ ਤਾਂ ਨੀ, ਸੱਟ ਫੇਟ ਜ਼ਿਆਦਾ ਤਾਂ ਨਹੀਂ?
ਮੇਰੇ ਜੀ ਸੱਟਾਂ ਗੁੰਮ ਬਹੁਤ ਮਾਰ ਗਏ ਮੈਨੂੰ, ਲਾਤੜ ਗਏ ਜੀ। ਆਹ ਮੇਰੇ ਹੱਥਾਂ ਤੇ ਜਿਹੜੇ ਜ਼ਖਮ ਨੇ ਇਹ ਤੁਹਾਨੂੰ ਦਿਖੇ ਰਹੇ ਨੇ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਇਹੀ ਕਰਦੇ ਹਾਂ ਜੀ ਵੀ ਮੇਰੇ ਬੇਟੇ ਦਾ ਵੀ ਜਿਹੜਾ ਪਰਚੇ ਨੇ ਇਹ ਵੀ ਉਹ ਸਾਨੂੰ ਉਹ ਹੋਣੇ ਚਾਹੀਦੇ ਨੇ, ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਸਾਡੇ ਤੇ ਕੁੱਟਮਾਰ ਨਾ ਹੋਵੇ। ਸਾਡੇ ਤੇ ਬਾਹਲੀ ਕੁੱਟਮਾਰ ਹੋਣ ਲੱਗ ਗਈ ਜੀ।
ਠੀਕ ਹੈ।
ਵੀ ਸਾਡਾ ਇਹ ਹੋਣਾ ਚਾਹੀਦਾ।
ਕੀ ਨਾਮ ਹੈ ਜੀ?
Doctor Harsimranjot Kaur, medical officer C H C Bhawanigarh ਵਿਖੇ ਤਾਇਨਾਤ ਹਾਂ।
ਮੈਡਮ, ਇੱਕ ਕੋਈ ਮਸਲਾ ਆਇਆ ਲੜਾਈ ਝਗੜੇ ਦਾ, ਕੋਈ ਪਤਾ ਲੱਗੇ ਕਿੰਨੇ ਕੁ ਦਾ ਇੰਜਰੀ ਹੋਈ ਹੈ, ਕਿੰਨੇ?
ਅ, ਹਾਂਜੀ, ਮਾਰਨਿੰਗ ਚ ਆਏ ਨੇ, ਇੱਕ ਲੜਾਈ ਦਾ ਕੇਸ ਆਇਆ ਅ, ਪੜੋ ਪਿੰਡ ਤੋਂ ਨੇਗੇ। ਠੀਕ ਨੇ ਮਾਤਾ ਇੱਕ ਵਾਰੀ, ਬਾਕੀ ਹਲੇ ਦੇਖਦੇ ਹਾਂ। ਪਰਚਾ ਰੁੱਕਾ ਭੇਜਤਾ ਆ, ਪਰਚਾ ਹੋ ਗਿਆ ਇਹਨਾਂ ਦਾ ਤੇ ਬਾਕੀ ਅੱਗੇ ਹਲੇ ਸਿਵਲ ਸੰਗਰੂਰ ਇਹਨਾਂ ਨੂੰ ਰੈਫਰ ਕਰਾਂਗੇ ਅੱਗੇ ਫਰਦਰ ਉਹਦੇ ਲਈ।
ਕੋਈ ਮੇਜਰ ਤਾਂ ਨਹੀਂ ਇਸ਼ੂ ਹੈਗਾ ਜੀ?
ਨਹੀਂ, ਕੁਝ ਮੇਜਰ ਇਸ਼ੂ ਨਹੀਂ ਹੈਗਾ, ਬਾਕੀ ਦੇਖੋ ਇਹਨਾਂ ਦਾ ਉਹ ਹੈ। ਹਾਂਜੀ, ਐਮਐਲਸੀ ਦਾ ਕੇਸ ਹੈ।
ਸਰ, ਇੱਕ ਭੜੋ ਪਿੰਡ ਮਸਲਾ ਹੋਇਆ ਕੋਈ ਸਰਪੰਚ ਨੂੰ ਕੁੱਟਣ ਦਾ, ਕੋਈ ਮਸਲੇ ਬਾਰੇ ਹੈ?
ਕੋਈ ਕੁੱਟਮਾਰ ਤਾਂ ਕੋਈ ਨਹੀਂ ਹੋਈ ਹੈਗੀ ਉੱਥੇ, ਠੀਕ ਹੈ ਨਾ। ਉਹਦੀ ਜਿਹੜੀ ਅ, ਅਸੀਂ ਐਮ ਐਲ ਆਰ ਲਈ ਆ, ਉਹ ਸਿੰਪਲ ਸੱਟਾਂ ਨੇਗੀਆਂ, ਠੀਕ ਹੈ ਸਰ, ਸਾਰੀਆਂ ਸੱਟਾਂ, ਠੀਕ ਹੈ ਨਾ, ਨੋਬ ਆਪਣੇ ਹੈਗੀਆਂ ਨੇਗੀਆਂ ਸਰ, ਉਹ ਆ ਰਹੀਆਂ ਨੇਗੀਆਂ ਇਹਦੇ ਵਿੱਚ, ਠੀਕ ਹੈ। ਸਿੰਪਲ ਸੱਟਾਂ ਨੇਗੀਆਂ ਸਾਰੇ ਸਾਰੇ ਪੇਨ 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 ਲਿਖਿਆ ਹੋਇਆ ਠੀਕ ਹੈ ਕੋਈ ਹਾਂ।
ਵੀ ਡਾਕਟਰੀ ਰਿਪੋਰਟ ਦੇ ਵਿੱਚ।
ਬਾਕੀ ਰਹੀ ਗੱਲ, ਅਸੀਂ ਉੱਥੇ ਮੌਕੇ 'ਤੇ ਪੜਤਾਲ ਵੀ ਕੀਤੀ ਹੈਗੀ ਆ ਅਤੇ ਇਹੋ ਜਿਹੀ ਤਾਂ ਸਰ ਫਿਲਹਾਲ ਕੋਈ ਗੱਲ ਲੱਗਦੀ ਨਹੀਂ ਹੈਗੀ। ਬਾਕੀ ਦੂਜੀ ਪਾਰਟੀ ਵੀ ਤੁਹਾਨੂੰ ਪਤਾ ਲੱਗਿਆ ਵੀ ਕੋਈ ਐਡਮਿਟ ਹੋਈ ਆ। ਹੁਣ ਦੇਖਾਂਗੇ ਜਦੋਂ ਦੋਨਾਂ ਤਰ੍ਹਾਂ ਦੇ ਜਦੋਂ ਕੋਈ ਰੁੱਕ ਕੇ ਆਉਂਦੇ ਨੇਗੇ, ਫਿਰ ਜਿਹੜੀ ਹੋਊਗੀ ਦੇਖਾਂਗੇ, ਬਣਦੀ ਜੋ ਵੀ ਹੋਊਗੀ ਕਾਰਵਾਈ ਦੋਨਾਂ ਤਰ੍ਹਾਂ ਦੇ ਹੋ ਜੂਗੀ।